ਨੰਬਰ ਇੱਕ, ਵਾਸਤੂ ਅਨੁਸਾਰ ਕੈਰੀਅਰ ਵਿੱਚ ਤਰੱਕੀ ਲਈ ਬੈਂਚ ਦਾ ਸਹੀ ਦਿਸ਼ਾ ਵਿੱਚ ਹੋਣਾ ਬਹੁਤ ਜ਼ਰੂਰੀ ਹੈ। ਜੇਕਰ ਤੁਸੀਂ ਬੈਂਕ, ਕਾਰੋਬਾਰ, ਪ੍ਰਬੰਧਕ ਜਾਂ ਖਾਤੇ ਵਰਗੇ ਕਾਰੋਬਾਰਾਂ ਨਾਲ ਜੁੜੇ ਹੋ ਤਾਂ ਬੈਂਚ ਨੂੰ ਉੱਤਰ ਦਿਸ਼ਾ ਵੱਲ ਰੱਖੋ। ਨੰਬਰ ਦੋ, ਜੇਕਰ ਤੁਸੀਂ ਕੈਰੀਅਰ 'ਚ ਸਫਲਤਾ ਚਾਹੁੰਦੇ ਹੋ ਤਾਂ ਧਿਆਨ ਰੱਖੋ ਕਿ ਤੁਹਾਡਾ ਕੈਬਨ ਜਾਂ ਤੁਹਾਡੇ ਬੈਂਚ 'ਤੇ ਪੂਰੀ ਰੋਸ਼ਨੀ ਆਉਂਦੀ ਹੋਵੇ। ਜੇਕਰ ਸੂਰਜ ਦੀਆਂ ਕਿਰਨਾਂ ਉੱਥੇ ਡਿੱਗਦੀਆਂ ਹਨ ਤਾਂ ਇਸ ਨੂੰ ਜ਼ਿਆਦਾ ਸ਼ੁਭ ਮੰਨਿਆ ਜਾਂਦਾ ਹੈ। ਨੰਬਰ ਤਿੰਨ, ਕੈਰੀਅਰ ਦੀ ਸਫਲਤਾ ਅਤੇ ਤਰੱਕੀ ਲਈ ਸੀਟ 'ਤੇ ਕ੍ਰਿਸਟਲ ਰੱਖੋ। ਇਹ ਇੱਕ ਧਾਰਮਿਕ ਵਿਸ਼ਵਾਸ ਹੈ ਕਿ ਇਹ ਊਰਜਾ ਦੇ ਪੱਧਰ ਨੂੰ ਵਧਾਉਂਦਾ ਹੈ। ਨੰਬਰ ਚਾਰ, ਬੈਂਚ 'ਤੇ ਬਾਂਸ ਦਾ ਬੂਟਾ, ਬੈਂਬੂ ਟਰੀ ਰੱਖਣਾ ਵੀ ਫਾਇਦੇਮੰਦ ਮੰਨਿਆ ਜਾਂਦਾ ਹੈ। ਨੰਬਰ ਪੰਜ, ਘਰ ਦੇ ਅੰਦਰ ਪੌਦੇ ਲਗਾਉਣ ਨਾਲ ਆਲੇ ਦੁਆਲੇ ਖੁਸ਼ਹਾਲ ਵਾਤਾਵਰਨ ਪੈਦਾ ਹੁੰਦਾ ਹੈ। ਸਫਲਤਾ ਲਈ ਪੌਦੇ ਨੂੰ ਉੱਤਰ ਦਿਸ਼ਾ 'ਚ ਰੱਖੋ। ਨੰਬਰ ਛੇ, ਜੇਕਰ ਤੁਸੀਂ ਵਿਦੇਸ਼ ਜਾਣਾ ਚਾਹੁੰਦੇ ਹੋ ਤਾਂ ਆਪਣੇ ਕੰਮਾਂ ਵਾਲੀ ਥਾਂ 'ਤੇ ਉੱਤਰ ਪੱਛਮੀ ਦਿਸ਼ਾ ਵਿੱਚ ਇੱਕ ਗਲੋਬ ਰੱਖੋ। ਇਸ ਨਾਲ ਤੁਹਾਡੀ ਇੱਛਾ ਜਲਦੀ ਹੀ ਹਕੀਕਤ ਵਿੱਚ ਬਦਲ ਸਕਦੀ ਹੈ।